ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਤੋਂ ਬਿਲੋਂਗ ਕਰਦੇ ਹਾਂ ਜੀ। ਸੋ ਸਭ ਤੋਂ ਪਹਿਲਾਂ ਤਾਂ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਰਸੋਂ ਕੇ ਅਸੀਂ ਗੁਰਮੁਖ ਸਰ ਦੇ ਕੋਲ ਜਾ ਕੇ ਆਏ ਹਾਂ। ਇੱਕ ਦਿਨ ਪਹਿਲਾਂ ਹੀ ਮਿਲਣ ਦਾ ਫੁਰਨਾ ਬਣਿਆ ਸੀ। ਮੈਂ ਸਰ ਨੂੰ ਕਿਹਾ ਸੀ ਆਪ ਜੀ ਨੂੰ ਬਹੁਤ ਛੇਤੀ ਮਿਲਾਂਗੇ। ਸੋ ਉਹਨਾਂ ਨੂੰ ਮਿਲੇ, ਬੜਾ ਮਨ ਖੁਸ਼ ਹੋਇਆ ਤੇ ਕਈ ਦਿਨਾਂ ਦੀ, ਦਿਨਾਂ ਦੀ ਨਹੀਂ ਮਹੀਨਿਆਂ ਦੀ ਆਪ ਜੀ ਨੂੰ ਵੀ ਮਿਲਣ ਦੀ ਬੜੀ ਚਾਹਨਾ। ਮੈਂ ਕਿਹਾ ਰਣ ਸਰ ਦੇ ਨਾਲ ਜੇ ਕਿਤੇ ਗੱਲਬਾਤ ਹੋ ਜੇ, ਉਹਨਾਂ ਨੂੰ ਮਿਲੀਏ, ਘੁੱਟ ਕੇ ਜੱਫੀ ਪਾਈਏ, ਮਿਲੀਏ। ਸੋ ਬਹੁਤ ਛੇਤੀ ਤੁਸੀਂ ਕਿਰਪਾ ਕਰੋ ਸਾਡੇ ਤੇ, ਆਪ ਜੀ ਨੂੰ ਵੀ ਮਿਲੀਏ। ਸਾਡੇ ਮੈਡਮ ਪ੍ਰਦੀਪ ਕੌਰ ਨੂੰ ਵੀ ਬੇਨਤੀ ਕਰਾਂਗੇ ਅਸੀਂ ਜੋ। ਸੋ ਆਪਣੀ ਬੋਡੀ ਦੇ ਵਿੱਚੋਂ ਜੀ ਮੈਂ ਚਾਰ ਮਹੀਨਿਆਂ ਦੇ ਵਿੱਚੋਂ ਤੀਹ ਕੇ ਜੀ ਵਜ਼ਨ ਘਟਾਇਆ। ਇਸ ਤੋਂ ਪਹਿਲਾਂ ਬੜਾ ਸਾਹ ਚੜ੍ਹਦਾ ਸੀ, ਹੱਥ ਪੈਰ ਸੁੱਜ ਜਾਂਦੇ ਸੀ ਤੇ ਸਾਹ ਬੜਾ ਚੜ੍ਹਦਾ ਸੀ, ਰੀੜ੍ਹ ਦੀ ਹੱਡੀ 'ਚ ਦਰਦ ਰਹਿਣਾ ਤੇ ਲੱਤਾਂ ਦੇ ਵਿੱਚ ਦਰਦ ਰਹਿਣਾ, ਬੜੀ ਬਲੋਕਿੰਗ, ਕਿਉਂਕਿ ਖਾਣ ਪੀਣ ਦੀ ਸੋਝੀ ਹੋਣਾ ਕਰਕੇ। ਖਾਣ ਪੀਣਾ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ, ਕੀਰਤਨ ਕਰਦੇ ਹਾਂ, ਦੀਵਾਨ ਲਾਉਂਦੇ ਹਾਂ, ਅਗਲਾ ਕਹਿੰਦਾ ਸੰਤ ਜੀ ਆਏ ਨੇ, ਬਾਬਾ ਜੀ ਆਏ ਨੇ, ਮਹਾਂਪੁਰਸ਼ ਆਏ ਨੇ ਜੀ, ਸੇਵਾ ਕਰੋ, ਵੱਧ ਤੋਂ ਵੱਧ ਵਧੀਆ ਖਾਣਾ ਪੀਣਾ ਖਵਾਓ, ਦੁੱਧ 'ਚ ਪ- ਪ- ਦੁੱਧ ਪਿਲਾਓ। ਚਾਹ ਮੈਂ ਬਚਪਨ ਤੋਂ ਨਹੀਂ ਪੀਤੀ ਸਰ ਕਦੇ, ਚਾਹ ਮੈਂ ਬਚਪਨ ਤੋਂ ਨਹੀਂ ਪੀਤੀ ਤੇ ਕੌਫੀ ਬੜੀ ਪੀਂਦੇ ਸੀ। ਰਾਤ ਨੂੰ ਭੁੱਖ ਲੱਗਣੀ, ਰਾਤ ਨੂੰ ਭਗਤੀ ਕਰਨ ਦੇ ਕਾਰਨ ਭੁੱਖ ਲੱਗਣੀ ਸਰੀਰ ਨੂੰ, ਹਲਕੀ ਰੋਟੀਆਂ ਨੂੰ ਨੂਣ ਮਿਰਚ ਲਾ ਕੇ ਐਨ ਵਧੀਆ ਤੇ ਦੁੱਧ ਦਾ ਪੂਰਾ ਐਨ ਅੱਧਾ ਲੀਟਰ ਪੌਣਾ ਲੀਟਰ ਪੀਣਾ ਤੇ ਇਸ ਤਰ੍ਹਾਂ ਵਜ਼ਨ ਵੱਧ ਗਿਆ, ਇੱਕ ਕੁਆਂਟਲ ਚੁਰੰਜਾ ਕਿੱਲੋ ਵਜ਼ਨ ਹੋ ਗਿਆ ਸੀ। ਬਹੁਤ ਬੁਰਾ ਹਾਲ ਹੋ ਗਿਆ ਸੀ ਸਿਹਤ ਦਾ, ਤੁਰਿਆ ਨਹੀਂ ਸੀ ਜਾਂਦਾ। ਤੇ ਚਾਰ ਮਹੀਨੇ ਹੋ ਗਏ, ਤੀਹ ਕਿੱਲੋ ਵਜ਼ਨ ਘੱਟ ਗਿਆ ਤੇ ਐਨ ਪੂਰਾ ਐਂ ਲੱਗ ਰਿਹਾ ਜਿਵੇਂ ਆਈਡੀਅਲ ਵਜ਼ਨ ਤੇ ਆ ਗਏ ਆ, ਪਰ ਹਜੇ ਵੀ ਓਵਰ ਵਜ਼ਨ ਆ। ਤੇ ਮੇਰਾ ਪਰਿਵਾਰ, ਅਸੀਂ ਪੰਜ ਮੈਂਬਰ ਆ ਸਾਰੇ ਤੇ ਪੰਜੇ ਹੀ ਅਸੀਂ ਨਿਊਟ੍ਰੀਸ਼ਨ ਲੈ ਰਹੇ ਹਾਂ ਜੀ, ਪੂਰਾ ਨਿਊਟ੍ਰੀਸ਼ਨ ਲੈ ਰਹੇ ਹਾਂ ਤੇ ਬਹੁਤ ਵੱਡਾ ਕਰਾਂਗੇ। ਤੁਹਾਡੀ ਵੱਡੇ ਵਡੇਰਿਆਂ ਦੀ ਕਿਰਪਾ ਹੋਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਮੈਡਮ ਸਤਵਿੰਦਰ ਕੌਰ ਸਰਾਜਪੁਰ, ਮੈਡਮ ਪ੍ਰਦੀਪ ਕੌਰ ਦਬਲਾਨ, ਮੈਡਮ ਸਵਰਨਜੀਤ ਕੌਰ ਪਟਿਆਲਾ, ਆਪ ਜੀਆਂ ਦਾ ਤੇ ਵੱਡੇ ਵਡੇਰਿਆਂ ਦਾ, ਛੋਟੇ ਵਡੇਰਿਆਂ ਦਾ, ਸਾਰਿਆਂ ਦਾ ਆਪ ਲੈਣ ਦਾ ਬਹੁਤ ਬਹੁਤ ਧੰਨਵਾਦ ਹੈ। ਮੈਡਮ ਜੀ ਬੈਠੇ ਨੇ, ਇਹ ਵੀ ਥੋੜ੍ਹਾ ਜਿਹਾ ਸ਼ੇਅਰ ਕਰਨਗੇ।
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਮਨਜੀਤ ਕੌਰ ਹੈ ਜੀ, ਪਿੰਡ ਲਲੌਡੇ ਨੂੰ ਬਿਲੋਂਗ ਕਰਦੇ ਹਾਂ ਜੀ। ਮੈਂ ਚਾਰ ਮਹੀਨੇ ਵਿੱਚ ਵੀਹ ਕਿੱਲੋ ਵਜਨ ਘਟਾਇਆ ਜੀ। ਪਹਿਲਾਂ ਖਾਣ ਪੀਣ ਦੀ ਕੋਈ ਨੌਲੇਜ ਨਹੀਂ ਸੀ ਜੀ, ਜ਼ੂਮ ਕਲਾਸ ਤੇ ਬਹਿ ਕੇ ਹੁਣ ਸਾਰੀ ਨੌਲੇਜ ਆਉਂਦੀ ਹੈਗੀ ਜੀ। ਪਹਿਲਾਂ ਪਾਣੀ ਪੀਣ ਤੱਕ ਦਾ ਨਹੀਂ ਸੀ ਪਤਾ ਹੈਗਾ ਸਰ। ਵਜਨ ਬਹੁਤ ਵੱਧ ਗਿਆ ਸੀਗਾ ਜੀ, ਹੱਥ ਦਰਦ ਰਹਿੰਦਾ ਤੇ ਸੋਜ ਆ ਜਾਂਦੀ ਸੀਗੀ ਜੀ, ਮੂੰਹ ਨੂੰ ਵੀ ਸੋਜ ਆ ਜਾਂਦੀ, ਅਲਰਜੀ ਬਹੁਤ ਜ਼ਿਆਦਾ ਸੀਗੀ ਜੀ। ਹੁਣ ਮੈਂ ਚਾਰ ਮਹੀਨਿਆਂ ਦੇ ਵਿੱਚ ਕੋਈ ਗੋਲੀ ਨਹੀਂ ਲੈਂਦੀ, ਨਹੀਂ ਦੋ ਦੋ ਤਿੰਨ ਤਿੰਨ ਗੋਲੀਆਂ ਮੇਰੇ ਰੋਜ਼ ਦੀਆਂ ਸੀਆਂ ਜੀ। ਧੰਨਵਾਦ ਕਰਦਾ ਜੀ ਮੇਰੀ ਮੈਡਮ ਸਤਵਿੰਦਰ ਕੌਰ ਦਾ, ਧੰਨਵਾਦ ਕਰਦਾ ਮੇਰੀ ਮੈਡਮ ਪ੍ਰਦੀਪ ਕੌਰ ਦਾ, ਧੰਨਵਾਦ ਸਰ ਜੀ ਤੁਹਾਡਾ।
ਤੇ ਦਰਸ਼ਨ ਜ਼ਰੂਰ ਦੇ ਦਿਓ ਸਾਨੂੰ ਛੇਤੀ ਤੋਂ ਛੇਤੀ ਤੁਸੀਂ। ਦੁਨੀਆ ਸਾਡੇ ਦਰਸ਼ਨਾਂ ਨੂੰ ਤਰਸਦੀ ਆ ਤੇ ਅਸੀਂ ਤੁਹਾਡੇ ਦਰਸ਼ਨਾਂ ਨੂੰ ਤਰਸਦੇ ਆ। ਆਪ ਜੀ ਦਾ ਫੇਰ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
नहीं, ऐसे क्लैपिंग कर सकते हैं। यही हर्बल लाइफ है सर। ऊपर वाला ऊपर वाले का thank you, नीचे वाला नीचे वाले का thank you, और ये सिस्टम।